ਸਾਡਾ ਪਿੰਡ ਪੰਜਢੇਰਾ ਕਲਾਂ, ਸਾਡੇ ਨਗਰ ਨੇ, ਸਾਡੇ ਸਾਰੇ ਜਿੰਨੇ ਪਿੰਡ ਦੇ ਮੋਹਤਬਾਰ ਸੀ, ਉਹਨਾਂ ਨੇ ਕਿਹਾ ਵੀ ਜੋ ਸਾਡੀ ਪਿੰਡ ਦੀ ਪੰਚਾਇਤ ਸੀ, ਉਹਨਾਂ ਨੇ ਇੱਕ ਵਧੀਆ ਕੰਮ ਕੀਤਾ ਸਾਰੀ ਪੰਚਾਇਤ ਨੇ ਰਲ ਕੇ, ਜੋ ਕਿ ਸਾਰੇ ਸਾਡਾ ਨਗਰ ਚਾਹੁੰਦਾ ਸੀ ਵੀ ਅਸੀਂ ਪਿੰਡ ਦੀ ਸਹਿਮਤੀ ਨਾਲ ਇਸ ਪੰਚਾਇਤ ਨੂੰ ਇੱਕ ਵਾਰੀ ਪੰਜ ਸਾਲ ਦਾ ਮੌਕਾ ਹੋਰ ਦਿੱਤਾ ਜਾਵੇ। ਉਹ ਸਾਡੇ ਨਗਰ ਨੇ ਦਿੱਤਾ। ਅਸੀਂ ਆਪਣੇ ਨਗਰ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਵੱਡੀ ਸੋਚ ਰੱਖ ਕੇ ਦੂ- ਅ, ਇਸ ਪੰਚਾਇਤ ਨੂੰ ਫਿਰ ਦੁਬਾਰਾ ਮੌਕਾ ਦਿੱਤਾ।
ਸਰਪੰਚ ਸਾਹਿਬ, ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਹੋਰ ਕਈ ਪਿੰਡਾਂ ਦੇ ਵਿੱਚ ਵੀ ਸਰਬਸੰਮਤੀ ਨਾਲ ਸਰਪੰਚ ਬਣਾਏ ਜਾ ਰਹੇ, ਪਰ ਕਈ ਜਗ੍ਹਾ ਸਰਪੰਚਾਂ ਦੀਆਂ ਬੋਲੀਆਂ ਵੀ ਲਗਾਈਆਂ ਜਾ ਰਹੀਆਂ ਪੰਚੀ ਦੇ, ਇਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਇਹ ਮੈਂ ਸੋਚਦਾ ਵੀ ਨਾ ਪ- ਇਸ ਇਹ ਜ਼ਿਆਦਾਤਰ ਲੋਕ ਜਿਹੜੇ ਆਪੋਜੀਸ਼ਨ ਰੱਖ ਕੇ ਦਿਲਾਂ ਦੇ ਵਿੱਚ ਕੰਮ ਕਰਦੇ ਨੇ। ਜਦੋਂ ਕੋਈ ਸਰਪੰਚ ਬਣਦਾ, ਫਿਰ ਆਪੋਜੀਸ਼ਨ ਰੱਖ ਕੇ ਕੰਮ ਕਰਦਾ ਤੇ ਉੱਥੇ ਇਹ ਪ੍ਰੋਬਲਮ ਜ਼ਰੂਰ ਆਉਂਦੀਆਂ ਨੇ। ਅਗਰ ਜੇ ਸਰਪੰਚ ਬਣਦਾ, ਅਗਰ ਆਪੋਜੀਸ਼ਨ ਨੇ ਵੋਟ ਨਹੀਂ ਪਾਈ ਤਾਂ ਉਹਦਾ ਪਹਿਲਾਂ ਕੰਮ ਕਰਨਾ ਚਾਹੀਦਾ। ਉਹ ਅਸੀਂ ਆਪਣੇ ਨਗਰ ਵਿੱਚ ਕੀਤਾ। ਅਗਰ ਸਰਪੰਚ ਸਾਰਿਆਂ ਦਾ ਹੀ ਸਾਥ ਦੇ ਕੇ ਸਾਰੇ ਪਿੰਡ ਦਾ ਇੱਕ ਤਰਫਾ ਹੀ ਕੰਮ ਕਰੇ, ਬਰਾਬਰ ਕੰਮ ਕਰੇ, ਤੇ ਇਦਾਂ ਦੀ ਨੌਬਤ ਮੇਰੇ ਖਿਆਲ ਨਹੀਂ ਆਉਂਦੀ। ਅਸੀਂ ਇਹ ਵੀ ਥੋੜ੍ਹੀ ਕੋਸ਼ਿਸ਼ ਅਸੀਂ ਕੀਤੀ ਸੀ, ਸਾਡੇ ਪਿੰਡ ਦੇ ਬੈਂਕ ਨਹੀਂ ਹੈ ਕੋ ਸਾਡਾ ਪਿੰਡ ਜੋ ਹੈ ਬਹੁਤ ਸਰਮਾਏਦਾਰ ਇੱਕ ਪਿੰਡ ਹੈ।
ਹੂੰ।
ਬਹੁਤ ਲੋਕਾਂ ਕੋਲ, ਸਾਡੇ ਇੱਥੇ ਵੀ ਜ਼ਿਮੀਂਦਾਰਾਂ ਕੋਲ ਜ਼ਮੀਨ ਵੀ ਹੈ ਤੇ ਐਨ ਆਰ I ਭਰਾ ਬਹੁਤ ਨੇ। ਇਸ ਨੂੰ ਮੁੱਖ ਰੱਖਦੇ ਹੋਏ ਸਾਡੇ ਬੈਂਕ ਬੈਂਕ ਦੇ ਵਿੱਚ ਜ਼ਰੂਰ ਪਿੰਡ ਦੇ ਵਿੱਚ ਬੈਂਕ ਦੀ ਬਹੁਤ ਲੋੜ ਹੈ। ਉਹ ਅਸੀਂ ਇਹ ਕੋਸ਼ਿਸ਼ ਕਰਾਂਗੇ, ਉਹ ਪੰਜ ਸਾਲ ਦੇ ਵਿੱਚ ਬੈਂਕ ਜ਼ਰੂਰ ਲੈ ਕੇ ਆਵਾਂਗੇ। ਜਿੱਥੇ ਵੀ ਸਾਡੀ ਅਪਰੋਚ ਹੋਈ, ਅਸੀਂ ਅਪਰੋਚ ਕਰਕੇ ਬੈਂਕ ਲੈ ਕੇ ਆਵਾਂਗੇ, ਕਿਉਂਕਿ ਅੱਜ ਕੱਲ੍ਹ ਹਰ ਜੇ ਬਜ਼ੁਰਗ ਵੀ, ਉਹਦੀ ਪੈਨਸ਼ਨ ਵੀ ਜਿਹੜੀ ਉਹ ਬੈਂਕ 'ਚ ਆਉਂਦੀ, ਉਹਨੂੰ ਪੈਸਾ ਬੈਂਕ 'ਚ ਮਿਲਦਾ। ਇਸ ਕਰਕੇ ਬਜ਼ੁਰਗ ਜਾ ਨਹੀਂ ਸਕਦੇ। ਉਹਨੂੰ ਮੁੱਖ ਰੱਖਦੇ ਹੋਏ ਜੇ ਬੈਂਕ ਨੂੰ ਲੋੜ ਹੋਈ ਬਿਲਡਿੰਗ ਦੀ, ਉਹ ਵੀ ਬਣਾ ਕੇ ਦਿਆਂਗੇ। ਦੂਜਾ ਅਸੀਂ ਕੁਝ ਸਾਡੇ ਹੋਰ ਕੰਮ ਨੇ, ਪਿੰਡ ਦਾ ਚਾਰ ਚੁਫੇਰਾ ਜੋ ਕੱਚਾ ਹੈ, ਉਹਨੂੰ ਵੀ ਅਸੀਂ ਪੱਕਾ ਕਰਨਾ ਚਾਹੁੰਦੇ ਹਾਂ। ਉਹ ਵੀ ਅਸੀਂ ਆਪਣੇ ਐਮ ਐਲ ਏ ਕੋਲੋਂ ਗ੍ਰਾਂਟ ਲੈ ਕੇ ਪਿੰਡ ਵਾਸਤੇ, ਉਹ ਐਨ ਆਰ I ਦੀ ਮਦਦ ਦੇ ਨਾਲ ਜਿਹੜੇ ਕੰਮ ਸਾਡੇ ਰੁਕੇ ਨੇ, ਉਹ ਅਸੀਂ ਕਰਾਂਗੇ ਪੂਰੇ।
ਸਿੰਘ ਜੀ, ਅਹ ਤੁਹਾਡੇ ਪਿਛਲੇ ਜਿਹੜੇ ਕੰਮ, ਜਿਹੜੇ ਕਿਹੜੇ ਕਿਹੜੇ ਕੰਮ ਜਿਹੜੇ ਤੁਹਾਡੇ ਪਿੰਡ ਵਿੱਚ ਵਧੀਆ ਹੋਏ ਸੀ?
ਸਾਡੇ ਪਿੰਡ ਦੇ ਜੀ ਸਭ ਤੋਂ ਪਹਿਲਾਂ ਸਾਡੇ ਪਿੰਡ ਦਾ ਕੰਮ ਹੋਇਆ ਜੀ, ਐਂਬੂਲੈਂਸ ਪਿੰਡ ਦੇ ਵਿੱਚ ਆਈ ਹੈ ਜੀ।
ਹੂੰ।
ਸਰਾਂ ਬਣੀ ਹੈ ਜੀ ਸਾਡੇ ਪਿੰਡ ਦੀ, ਦੋ ਢਾਈ ਸੌ ਲਾਈਟ ਲੱਗੀ ਹੈ ਜੀ ਪਿੰਡ ਦੇ ਵਿੱਚ, ਸਟਰੀਟ ਲਾਈਟਾਂ ਸਾਡੇ ਲੱਗੀਆਂ ਜੀ।
ਹੂੰ।
ਬੋਰ ਹੋਏ ਆ ਜੀ, ਸੱਤ ਬੋਰ ਹੋਏ ਜੀ ਸਮਰਸੀਬਲ ਆਮ ਘਰਾਂ ਦੇ ਵਿੱਚ ਜਿਹੜੇ ਨਹੀਂ ਸਮਰੱਥ ਸੀਗੇ ਆਪਣੇ ਬੋਰ ਕਰਾਉਣ ਦੇ ਵਿੱਚ। ਬਾਕੀ ਛੱਪੜ ਦੀ ਸੇਵਾ ਜਿਹੜੀ ਹੋਈ ਹੈ ਜੀ।
ਹੂੰ।
ਫਿਰ ਉਸ ਤੋਂ ਬਾਅਦ ਸਾਡੇ ਬਹੁਤ ਸਾਡੇ ਸੀਗਾ ਜੀ ਸ਼ਮਸ਼ਾਨ ਘਾਟ ਦਾ ਕੰਮ, ਬਹੁਤ ਚਿਰ ਤੋਂ ਸੀਗੀ ਸਮੱਸਿਆ, ਉੱਥੇ ਕੰਮ ਹੋਇਆ ਜੀ। ਬਸ ਇਹੋ ਜਿਹੇ ਛੋਟੇ ਛੋਟੇ ਕੰਮ ਹੋਰ ਵੀ ਬਹੁਤ ਹੋਏ ਜੀ।
ਇੱਕ ਵਾਰੀ ਫਿਰ ਤੁਹਾਡੇ ਪਿੰਡ ਨੇ, ਪੰਜਢੇਰਾ ਨੇ ਸਾ- ਤੁਹਾਨੂੰ ਦੁਬਾਰਾ ਰਿਪੀਟ ਕਰਕੇ ਉਹੀ ਪੰਚਾਇਤ ਲਿਆਂਦੀ ਹੈ, ਕਿ ਕੀ ਕਹਿਣਾ ਚਾਹੋਗੇ ਇਸ ਵਾਰ?
ਅਸੀਂ ਨਗਰ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ। ਬਾਕੀ ਸਾਡੇ ਕੰਮ ਸਲਾਹਯੋਗ ਸੀਗੇ ਤੇ ਉਹ ਉਹਨੂੰ ਮੁੱਖ ਰੱਖਦੇ ਹਾਂ ਸਾਡੇ ਪਿੰਡ ਨੇ ਸਾਡੀ ਸਹਿਮਤੀ ਦਿੱਤੀ ਹੈ ਜੀ। ਸਾਡੇ ਜਿੰਨੇ ਵੀ ਮੈਂਬਰ ਪੰਚਾਇਤ ਜਿਹੜੇ ਪਹਿਲੇ ਸੀਗੇ, ਉਹਨਾਂ ਦੀ ਹੋਈ ਹੈ ਜੀ। ਬਾਕੀ ਸਾਡੇ ਸੂਝਵਾਨ ਸਰਪੰਚ ਸਾਹਿਬ, ਇਹਨਾਂ ਦੀ ਟੀਮ ਦੇ ਨਾਲ ਅਸੀਂ ਤੁਰੇ ਹਾਂ ਜੀ। ਅਸੀਂ ਇਹਨਾਂ ਦੀ ਟੀਮ ਆ ਜੀ ਤੇ ਬਾਕੀ ਧੰਨਵਾਦ ਕਰਦੇ ਜੀ ਪਿੰਡ ਵਾਲਿਆਂ ਦਾ ਜੀ।
ਮੇਰਾ ਨਾਮ ਮਨਪ੍ਰੀਤ ਕੌਰ।
ਮਨਪ੍ਰੀਤ ਜੀ, ਅਹ ਤੁਸੀਂ ਵੀ ਪੰਚਾਇਤ ਮੈਂਬਰ ਹੋ, ਹੈ ਨਾ?
ਹਾਂਜੀ।
ਅੱਛਾ, ਕਿਸ ਤਰ੍ਹਾਂ ਲੱਗ ਰਿਹਾ ਜਦੋਂ ਦੁਬਾਰਾ ਤੁਹਾਡੇ ਪਿੰਡ ਵਾਸੀਆਂ ਨੇ ਇੱਕ ਵਾਰੀ ਫਿਰ ਤੁਹਾਡੀ ਪੰਚਾਇਤ ਚੁਣੀ ਹੈ?
ਹਾਂਜੀ, ਬਹੁਤ ਵਧੀਆ ਲੱਗਾ, ਕਿਉਂਕਿ ਇਹਨਾਂ ਸਰਪੰਚ ਸਾਹਿਬ ਨੇ ਪਿੰਡ ਦੇ ਬਹੁਤ ਵਧੀਆ ਕੰਮ ਕੀਤੇ ਅਤੇ ਇਸ ਕਰਕੇ ਪੰਚਾਇਤ ਦਾ ਜਿਹੜੀ ਪੂਰੀ ਪੰਚਾਇਤ ਦੁਬਾਰਾ ਚੁਣੀ ਗਈ ਆ, ਉਹ ਪਿੰਡ ਵਾਲਿਆਂ ਨੂੰ ਚੰਗਾ ਲੱਗਾ।
ਹੂੰ। ਹੂੰ।
ਉਹਨਾਂ ਨੇ ਇਸ ਕਰਕੇ ਦੁਬਾਰਾ ਇਹਨਾਂ ਨੂੰ ਹੀ ਫਿਰ ਮਤਲਬ ਸਰਪੰਚ ਬਣਾਇਆ ਹੈ।